ਕਰਾਂਗਾ ਕਿ ਕਿਤੇ ਆਪਣੀ ਜੀਭ ਨਾਲ ਪਾਪ ਨਾ ਕਰਾਂ।
ਹਾਂ। ਹਾਂ।
ਜਿੰਨਾ ਚਿਰ ਦੁਸ਼ਟ ਮੇਰੇ ਅੱਗੇ ਹੈ, ਮੈਂ ਲਗਾਮ ਆਪਣੇ ਮੂੰਹ ਵਿੱਚ ਰੱਖਾਂਗਾ।
ਹਾਂ। ਹਾਲੇਲੂਇਆ। ਕੀ ਕਹਿੰਦਾ? ਮੈਂ ਆਖਿਆ ਕਿ ਮੈਂ ਆਪਣੇ ਚਾਲ ਚਲਨ ਦੀ ਕੀ ਕਰਾਂਗਾ?
ਚੌਕਸੀ ਕਰਾਂਗਾ।
ਚੌਕਸੀ ਕਰਾਂਗਾ। ਅੱਜ ਆਪਣੇ ਆਪ ਕਹੋ ਕਿ ਪ੍ਰਭੂ, ਮੈਂ ਆਖਿਆ ਮੈਂ ਆਪਣੇ ਚਾਲ ਚਲਨ ਦੀ ਕੀ ਕਰਾਂਗਾ? ਚੌਕਸੀ ਕਰਾਂਗਾ ਔਰ ਮੈਂ ਆਪਣੀ ਗੁਲਾਮ ਆਪਣੇ ਮੂੰਹ 'ਚ ਰੱਖਾਂਗਾ ਤਾਂ ਕਿ ਦੁਸ਼ਟ ਕੀ ਹੈ ਮੇਰੇ ਸਾਹਮਣੇ ਹੈ।
ਚੌਕਸੀ ਕਰ ਰੱਖਾਂਗਾ।
ਸਮਝ ਆਈ? ਲੋਕ ਵੀ ਬਹੁਤ ਭੜਕਾਉਣ ਵਾਲੇ ਨੇ। ਬੋਲ ਹਾਲੇਲੂਇਆ।
ਹਾਲੇਲੂਇਆ।
ਮਜ਼ਬੂਤੀ ਫੜੋ, ਮਜ਼ਬੂਤੀ ਫੜ ਕੇ ਚੱਲੋ। ਬੋਲ ਹਾਲੇਲੂਇਆ। ਔਰ ਖੁਦਾ ਦੇ ਵਿੱਚ ਵਧੋ। ਔਰ ਹਰ ਇੱਕ ਚਰਚ ਨੂੰ ਤੁਸੀਂ, ਜੇ ਤੁਹਾਡੇ ਕੋਲ ਚਰਚ ਦਾ ਬੰਦਾ, ਉਹਨੂੰ ਗਵਾਹੀ ਦਿਓ ਆਪਣੇ ਜੀਵਨ ਦੀ ਕਿ ਮੈਂ ਪਰਮੇਸ਼ਵਰ ਦੇ ਕੋਲੋਂ ਕਿੱਦਾਂ ਬਚਿਆ, ਮੈਂ ਪ੍ਰਭੂ ਦੇ ਕੋਲੋਂ ਕਿੱਦਾਂ ਬਚਿਆ। ਬੋਲ ਹਾਲੇਲੂਇਆ।
ਹਾਲੇਲੂਇਆ।
ਤੁਹਾਨੂੰ ਪਤਾ ਨਹੀਂ ਹੈਗਾ, ਆਪਾਂ ਤਾਂ ਖੁਦ ਰਜਿਸਟਰ ਕਰਾਇਆ ਚਰਚ, ਤੇ ਕਈ ਸੰਸਥਾ ਮੈਨੂੰ ਖਿੱਚਦੇ ਆ ਇਧਰਲੀ ਸਾਈਡ, ਇੱਧਰ ਸਾਡੇ ਨਾਲ ਕੰਮ ਕਰੋ, ਸਾਡੇ ਨਾਲ ਕੰਮ ਕਰੋ। ਮੈਂ ਕਿਉਂ ਗੱਲ ਕਿ ਪਰਮੇਸ਼ਵਰ ਚਲਾਉਣ ਵਾਲਾ ਹੈ।
ਹਾਲੇਲੂਇਆ।
ਜਦੋਂ ਮੈਂ ਕੁਛ ਨਹੀਂ ਸੀ ਉਦੋਂ ਕੋਈ ਨਹੀਂ ਸੀ, ਔਰ ਜਦੋਂ ਮੈਂ ਸਭ ਕੁਝ ਹਾਂ ਤਾਂ ਸਭ ਕੁਝ ਹੀ ਹੈ। ਬੋਲ ਹਾਲੇਲੂਇਆ। ਸਮਝ ਆਈ? ਜਿਹਨੇ ਵਕਤ ਵੇਖਿਆ ਉਹਨੂੰ ਪਤਾ ਹੈ ਕਿਸ ਤਰੀਕੇ ਦੇ ਨਾਲ ਨਿਕਲਿਆ ਮੈਂ। ਤੇ ਫਿਰ ਕਿਉਂ ਪਰਮੇਸ਼ਵਰ ਦਾ ਡਰ ਮੰਨੋ ਨਾ, ਇਨਸਾਨ ਦਾ ਡਰ ਕਿਉਂ? ਬੋਲ ਹਾਲੇਲੂਇਆ। ਪਰਮੇਸ਼ਵਰ ਕਹਿੰਦਾ ਜਿਹੜਾ ਮੇਰੇ ਭੈ ਚ ਰਹਿੰਦਾ ਹੈ ਉਹਨੂੰ ਮੈਂ ਵਧਾਉਣਾ ਹਾਂ। ਕੀ ਕਰਦਾ ਹਾਂ?
ਵਧਾਉਂਦਾ।
ਵਧਾਉਣਾ ਹਾਂ। ਇਸ ਇਸ ਟੌਪਿਕ ਨੂੰ ਪੜ੍ਹਨਾ ਮਾੜਾ ਜਿਹਾ।
ਪੀੜਤ ਮਨੁੱਖ ਦੀ ਤੌਬਾ।
ਹਾਲੇਲੂਇਆ। ਸਮਝ ਆਈ? ਕਿਹਦੀ ਤੋਬਾ? ਪੀੜਤ ਦੀ।
ਪੀੜਤ ਮਨੁੱਖ।
ਔਰ ਇਹ ਕਿਸ ਦਾ ਆਇਤ ਹੈ? ਇਹ ਕੌਣ ਕਹਿ ਰਿਹਾ ਹੈ? ਬੋਲ ਹਾਲੇਲੂਇਆ। ਚਾਹੁੰਦੇ ਹੋ? ਭਜਨ ਸੰਹਿਤਾ ਕਿਸ ਦੀ ਹੈ? ਦਾਊਦ ਦੀ। ਬੋਲ ਹਾਲੇਲੂਇਆ। ਸਮਝ ਆਈ? ਦਾਊਦ ਕਹਿ ਰਿਹਾ ਹੈ। ਕੀ ਕਹਿ ਰਿਹਾ? ਕਹਿੰਦਾ ਮੈਂ ਆਪਣੇ ਚਾਲ ਚਲਨ ਤੇ ਕੀ ਕਰਾਂਗਾ?
ਚੌਕਸੀ ਕਰਾਂਗਾ।
ਚੌਕਸੀ ਕਰਾਂਗਾ। ਬੋਲ ਹਾਲੇਲੂਇਆ। ਮੈਂ ਆਪਣੀ ਗੁਲਾਮ ਆਪਣੇ ਮੂੰਹ 'ਚ ਰੱਖਾਂਗਾ ਔਰ ਮੇਰੇ ਸਾਹਮਣੇ ਕੌਣ ਹੈ?
ਰੱਖਾਂਗਾ। ਦੁਸ਼ਟ।
ਦੁਸ਼ਟ ਹੈ। ਤੇ ਇਸੇ ਲਈ ਜੇ ਤੁਹਾਡੇ ਸਾਹਮਣੇ ਕੋਈ ਦੁਸ਼ਟ ਦੇ ਰੂਪ ਚ ਆਉਂਦਾ, ਤਾਂ ਉਹਨੂੰ ਪਛਾਣ ਲਓ, ਫਟ ਪਛਾਣ ਲਓ, ਇਹ ਮੈਨੂੰ ਕੀ ਕਹਿਣਾ ਚਾਹੁੰਦਾ ਹੈ। ਬੋਲ ਹਾਲੇਲੂਇਆ।
ਹਾਲੇਲੂਇਆ।
ਜਾਂਦੇ ਮੈਂ ਇੱਕ ਗੱਲ ਯਾਦ ਕਰਦਾ ਨਾ ਕਿ ਜਦੋਂ ਮੈਂ ਚਰਚ ਸ਼ੁਰੂ ਕੀਤਾ ਸੀ, ਯਾਨੀ ਕਿ ਪ੍ਰਭੂ ਦੀ ਮਹਿਮਾ ਸ਼ੁਰੂ ਕੀਤੀ ਸੀ, ਬਹੁਤਿਆਂ ਦੇ ਵਾਅਦੇ ਪਤਾ ਕੀ ਸੀਗੇ? ਤੁਹਾਡੀ ਗੱਲ ਨਹੀਂ ਕਰ, ਤੁਸੀਂ ਬਾਅਦ ਚੋਂ ਮਿਲੇ ਹੋ। ਜਿਨ੍ਹਾਂ ਦੀ ਗੱਲ ਕਰ ਰਿਹਾ ਮੈਂ, ਉਹਨਾਂ ਦੇ ਵਾਅਦੇ ਕੀ ਸੀਗੇ ਕਿ ਤੇਰੇ ਨਾਲ ਅਸੀਂ ਖੜੇ ਹਾਂ।
ਓਏ।
ਬੋਲ ਹਾਲੇਲੂਇਆ। ਸਮਝ ਆਈ? ਅੱਜ ਕੋਈ ਨਹੀਂ ਹੈ। ਅੱਜ ਖੁਦਾ ਨੇ ਉਹਨਾਂ ਲਈ ਨਵੇਂ ਦਿੱਤੇ ਨੇ। ਬੋਲ ਹਾਲੇਲੂਇਆ।
ਹਾਲੇਲੂਇਆ।
ਉਹ ਖਰਾ ਨਹੀਂ ਸਹਿ ਸਕੇ, ਖਰਾ ਨਹੀਂ ਸੁਣ ਸਕੇ ਔਰ ਚਲੇ ਗਏ। ਉਹਨਾਂ ਤੇ ਦੁੱਖ ਨਹੀਂ ਹੈ, ਖੁਸ਼ੀ ਹੈ ਕਿ ਪ੍ਰਭੂ ਮੈਨੂੰ ਤੂੰ ਖਰੇ ਦਿੱਤੇ ਹੈ, ਚਾਹੇ ਥੋੜੇ ਹੈ। ਬੋਲ ਹਾਲੇਲੂਇਆ। ਮੈਂ ਖੁਸ਼ ਹਾਂ ਕਿ ਪਰਮੇਸ਼ਵਰ ਉਹਨੂੰ ਵਧਾਏਗਾ। ਬੋਲ ਹਾਲੇਲੂਇਆ। ਔਰ ਅਜ਼ੀਜ਼ੋ, ਇੱਕ ਗੱਲ ਨੋਟ ਕਰਨਾ ਕਿ ਥੋੜੇ ਸਮੇਂ ਚ ਪਰਮੇਸ਼ਵਰ ਆਪਾਂ ਨੂੰ ਹੋਰ ਜ਼ਿਆਦਾ ਲੋਕਲ ਕਲੀਸਿਆ ਚ, ਲੋਕਲ ਚਰਚ ਚ ਵਧਾਏਗਾ ਪਰਮੇਸ਼ਵਰ। ਬੋਲ ਹਾਲੇਲੂਇਆ।
ਹਾਲੇਲੂਇਆ।
ਔਰ ਜਿਹੜੇ ਦੂਰ ਦੇ ਨੇ, ਉਹਨਾਂ ਕੋਲੇ ਸਾਡੇ ਪਾਸਟਰ ਜਾ ਰਹੇ ਨੇ, ਕੰਮ ਚੱਲ ਰਹੇ ਨੇ। ਖੁਦਾ ਉਹਨਾਂ ਲਈ ਦੁਆਵਾਂ ਕਰ ਰਹੇ ਅਸੀਂ ਵੀ, ਔਰ ਖੁਦਾ ਉਹਨਾਂ ਨੂੰ ਸੰਭਾਲ ਕੇ ਰੱਖੇ ਔਰ ਸਭ ਨੂੰ ਪਰਮੇਸ਼ਵਰ ਇਸ ਵਚਨ ਦੇ ਦੁਆਰਾ ਬਰਕਤ ਦੇ। ਔਰ ਜਿਨ੍ਹਾਂ ਨੇ ਸਮਾਂ ਪਰਮੇਸ਼ਵਰ ਚ ਗੁਜ਼ਾਰਿਆ, ਤਾਂ ਪਰਮੇਸ਼ਵਰ ਉਹਨੂੰ ਜ਼ਰੂਰ ਇੱਕ ਦਿਨ ਤਕੜਾ ਕਰੇਗਾ, ਔਰ ਜਿਹਨੇ ਸਮਾਂ ਪਰਮੇਸ਼ਵਰ ਚ ਨਹੀਂ ਗੁਜ਼ਾਰਿਆ।